ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਵਲੋਗ 'ਚ ਆਪਦਾ ਸਵਾਗਤ ਹੈ। ਆਪਾਂ ਤੁਰ ਪਏ ਪਿੰਡੋਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ। ਹੁਣ ਆਪਾਂ ਪਿੰਡ ਨਾਕਲਾਂ ਚੋਂ ਬਾਹਰ ਨਿਕਲਦੇ ਹੋਏ ਆ ਗਏ। ਟਾਈਮ ਰਾਤ ਦੇ ਨੌ ਵੱਜ ਗਏ। ਦਰਸ਼ਨ ਕਰਨ ਚੱਲੇ ਹਾਂ ਬਾਬਾ ਬੁੱਢਾ ਸਾਹਿਬ ਬੀੜ।
ਪੂਰਾ ਲੱਗਦਾ ਕੁੜੀ ਵਾਲੀ ਫੋਟੋ।
ਹੁਣ ਆਪਾਂ ਪਹੁੰਚ ਗਏ ਬਾਈਪਾਸ, ਮਜੀਠਾ ਬਾਈਪਾਸ ਤੋਂ। ਬਾਰੇ ਬਾਰ ਬਾਈਪਾਸ ਛੱਡ ਕੇ ਚੱਲੇ ਹੁਣ ਆਪਾਂ ਅੰਮ੍ਰਿਤਸਰ ਦੇ ਵਿੱਚੋਂ ਦੀ। ਪੂਰਾ ਸਣੀ ਹੋ ਕੇ ਭੰਡਾਰੀ ਪੁਲ। ਹੁਣ ਆਪਾਂ ਪਹੁੰਚ ਗਏ ਹਾਂ ਗੁਰੂ ਨਾਨਕ ਹਸਪੀਟਲ ਦੇ ਕੋਲ। ਚੈਕਿੰਗ ਪੁਆਇੰਟ ਲੰਘਦੇ ਹੋਏ ਗੁਰੂ ਨਾਨਕ ਹਸਪੀਟਲ ਦੇ ਕੋਲੋਂ। ਹੁਣ ਆਪਾਂ ਆ ਗਏ ਹਾਂ ਫੋਰ ਐਸ ਚੌਂਕ ਤੋਂ ਰਾਈਟ ਸਾਈਡ ਨਾਵਲਟੀ ਚੌਂਕ ਨੂੰ ਮੁੜ ਪਏ।
ਪੱਕਾ ਵਾ ਬੀ ਆਰ। ਦੋ ਦਿਨ ਪੇਸ਼ੈਂਟ ਘਟ ਜੇ ਨਾ, ਫਿਰ ਰੋਣੇ ਪੈ ਜਾਂਦੇ ਈ।
ਨਾਵਲਟੀ ਚੌਂਕ ਤੋਂ ਗੱਡੀ ਘੁਮਾ ਕੇ ਹੁਣ ਆਪਾਂ ਚੱਲੇ ਹਾਂ ਭੰਡਾਰੀ ਪੁਲ ਨੂੰ।
ਕੁਛ ਪਾ ਕੇ
ਕਾੜੇ ਨੂੰ ਛੱਡ ਤੂੰ।
ਇਹ ਚੀਜ਼ਾਂ ਸਭ ਤੋਂ ਬੈਸਟ ਚੀਜ਼ਾਂ ਵਾ। ਕਾਫੀ ਆ, ਬਲੈਕ ਕਾਫੀ ਇਹ ਕਿਉਂ?
ਹੁਣ ਆਪਾਂ ਪੁਲ ਚੜ੍ਹਦੇ ਹੋਏ ਪਹੁੰਚ ਗਏ ਹਾਂ ਭੰਡਾਰੀ ਪੁਲ ਤੇ। ਆਹ ਆਪਾਂ ਚੜ੍ਹਦੇ ਪਏ ਹਾਂ ਭੰਡਾਰੀ ਪੁਲ ਅੰਮ੍ਰਿਤਸਰ ਸਟੇਸ਼ਨ ਤੇ। ਹੁਣ ਭੰਡਾਰੀ ਪੁਲ ਤੇ ਆ ਗਏ ਆਪਾਂ।
ਫੇਰ ਭਰਾਵਾ ਦੋ ਸੌ ਕਾਹਦਾ ਕੱਟਿਆ ਮੇਰਾ? ਰਾਤ ਯਾਰ ਮੈਂ ਠੀਕ ਨਹੀਂ ਆ, ਮੇਰਾ ਸੀਆਰਪੀ ਵਧੀ ਆ, ਇਨਫੈਕਸ਼ਨ ਹੋਈ ਆ, ਡ੍ਰਿਪ ਲਵਾ ਲਈ ਆ ਵਿੱਚੋਂ ਤਿੰਨ ਘੰਟੇ ਕੱਢ ਕੇ, ਮਤਲਬ ਕਿ ਰਾਤ ਬਾਰਾਂ ਵਜੇ।
ਆ ਹੁਣ ਆਪਾਂ ਭੰਡਾਰੀ ਪੁਲ ਚੜ੍ਹ ਕੇ ਘੁੰਮਣ ਲੱਗੇ ਆ ਫੋਰ ਹਾਲ ਗੇਟ ਨੂੰ। ਇਹ ਮੁੜ ਗਏ ਆਪਾਂ ਹਾਲ ਗੇਟ ਨੂੰ। ਉਹ ਸਾਹਮਣੇ ਆ ਗਿਆ ਹੁਣ ਹਾਲ ਗੇਟ ਤੇ ਇੱਥੇ ਥੋੜ੍ਹਾ ਜਿਹਾ ਜਾਮ ਚ ਵੱਜ ਜਾਣਾ ਗੱਡੀ ਵਾਲ ਕੇ ਥਾਰ ਕਰਕੇ।
ਹੁਣ ਆਪਾਂ ਹਾਲ ਗੇਟ ਤੋਂ ਰਾਈਟ ਸਾਈਡ ਘੁਮਾ ਕੇ ਚੱਲੇ ਹਾਂ ਖਜ਼ਾਨੇ ਗੇਟ ਨੂੰ, ਮੁੜ ਕੇ ਰਾਈਟ ਸਾਈਡ ਤੇ।
ਇਹ ਸਕਦੇ।
ਹੁਣ ਆਪਾਂ ਆ ਗਏ
ਕੇਲਾ ਕੇਲਾ ਖਾਲਾ।
ਗਿਆਰਾਂ ਸਾਹਮਣੇ।
ਨਹੀਂ ਨਹੀਂ ਮੈਂ ਨਹੀਂ ਲੈਣਾ।
ਉਹ ਸਾਹਮਣੇ ਆ ਗੇਟ
ਤੇ ਉਹਨੇ ਪਤਾ ਬੰਦੇ ਨੇ ਕੀ ਕੀਤਾ? ਫੋਨ ਪਾਇਆ ਜੇਬ ਚ ਉਤਲੀ, ਆਂਦਾ ਪਹਿਲੇ ਨੰਬਰ ਤੇ ਤੁਸੀਂ ਮੇਰੀ ਗੱਡੀ ਚੈਕਿੰਗ ਕਰ ਨਹੀਂ ਜੇ ਸਕਦੇ।
ਤੇ
ਕਈ ਕਈ ਯੂਥ ਇਹਨਾਂ ਨੂੰ ਫੋਲੋ ਕਰਦੀ ਆ,
ਚੰਗੀ ਗਾਇਕੀ ਆ ਤੂੰ ਤਾਂ ਹੀ।
ਯਾਰ ਉਹ ਛੱਡ, ਘੁੱਗੀ ਆ।
ਕਈ ਕਈ ਫਿਰ ਵੇਖ ਕੇ ਇਹਨਾਂ ਨੂੰ ਕਰਨ।
ਹਾਂ,
ਘੁੱਗੀ ਨੇ ਇੱਕ ਅਮਨ ਔਜਲੇ ਨੇ ਪੋਡਕਾਸਟ ਕੀਤਾ ਵਾ, ਉਹਦੇ ਚ ਕਹਿੰਦਾ ਜ਼ਰੂਰੀ ਥੋੜੀ ਆ।
ਮੇਲੇ ਤੇ ਜਾਂਦਿਆਂ ਬੁਲਟਾਂ ਤੇ ਲੱਗੇ ਪੀਲੇ ਝੰਡੇ।
ਅੱਜ ਅੱਜ ਉਧਰ ਗੱਡੀ ਵੀ ਨਹੀਂ ਲੱਗਣੀ, ਉਦੋਂ ਸੁੱਕੀ ਜਗ੍ਹਾ ਸੀ ਤਾਂ ਲੱਗ ਗਈ ਸੀ।
ਸਾਰੇ ਸਾਰੇ ਬੰਨੇ ਏਦਾਂ। ਹਾਂ ਹਾਂ,
ਪੈਲੀਆਂ 'ਚ ਗੱਡੀ ਨਹੀਂ ਖੜਨੀ।
ਅੱਜ ਗੱਡੀ ਲਾ ਕੇ ਤੇ ਬਾਅਦ ਚ ਟਰੱਕ ਲੱਭਿਓ।
ਨਹੀਂ ਨਹੀਂ, ਸੜਕ ਆ, ਸੜਕ ਆ, ਉੱਤੋਂ ਦੀ ਆਉਣਾ।
ਆਪਾਂ ਪਹੁੰਚ ਗਏ ਹਾਂ ਬਾਬਾ ਬੁੱਢਾ ਸਾਹਿਬ ਜੀ ਆਇਆਂ ਨੂੰ।
ਨੌ ਚਾਲੀ ਦੀ ਆਉਣਾ ਸੀ।
ਆਹ ਸਾਹਮਣੇ ਬਾਬਾ ਬੁੱਢਾ ਸਾਹਿਬ ਜੀ ਦਾ ਗੇਟ ਆ ਗਿਆ। ਹੁਣ ਆਪਾਂ ਜਾਣਾ ਰਾਈਟ ਸਾਈਡ ਤੋਂ। ਆ ਬਾਬਾ ਬੁੱਢਾ ਸਾਹਿਬ ਜੀ ਦੇ ਗੇਟ ਤੇ ਆ ਗਏ ਆ।
ਐਂਟਰ ਹੋਣ ਲੱਗੇ ਹੀ ਅਜੇ। ਹਾਂ, ਚੱਲੇ ਜੇ? ਜਾਓ ਜਾਓ, ਮੀਂਹ ਬੜਾ ਪੈਣ ਡਿਆ ਜੇ। ਹਾਂ,
ਆਵੇ ਗੱਡੀ ਲੰਘਣ ਲਈ ਜਗ੍ਹਾ ਹੈਗੀ ਵੈਸੇ ਇਹਨਾਂ ਨੇ, ਪਰ ਵੜਨ ਨਹੀਂ ਦੇਣੀ ਗੱਡੀ ਐ
ਵੜਨ ਨਹੀਂ ਦੇਣੀ।
ਹਨਾ।
ਹੂੰ।
ਉਹ ਗੱਡੀ ਲਾਉਣ ਲਈ ਆਪਾਂ ਨੂੰ ਜਗ੍ਹਾ ਮਿਲ ਜੇ, ਰਾਤ ਸਾਰੀ ਹੱਥ ਲਈ ਜੇ ਕੋਈ ਚੱਕਰ ਨਹੀਂ। ਇੱਧਰ ਵੀ ਸਾਲਿਆ ਲੰਗਰ ਲਿਖਿਆ ਨਾ ਪੰਜ ਛੇ ਸਾਲ।
ਤੂੰ ਲੰਗਰ ਬਾਹਰ ਲਿਆ ਲੈਣਾ।
ਉਹ ਆਪਾਂ ਵੀ ਉਹਨੇ ਬਾਬਿਆਂ ਬਾਰੇ ਉਹ ਫਿਲਮ ਕਿਉਂ ਨਹੀਂ ਥੀਏਟਰ 'ਚ ਲੱਗਣ ਦਿੱਤੀ? ਵੀ ਇਹ ਸਭ ਪਖੰਡਵਾਦ ਆ। ਤੇ ਵੀ ਪਤਾ ਕਿੰਨੀ ਬਣੀ ਆ ਰੈੱਡ ਟੇਪ ਬੂਟ ਕਿੰਨੇ ਹੋਣਗੇ ਘੱਟ ਤੋਂ ਘੱਟ ਫੁੱਲ।
ਛੇ।
ਬਾਬਾ ਜੀ, ਇੱਧਰ ਦੀ ਵੀ ਡਾਂਡੇ ਪਿੰਡੇ ਚੱਲ ਜਾਈਦਾ। ਅੱਛਾ, ਇੱਧਰ ਹੀ ਮੈਂ ਨਹੀਂ।
ਮੇਰਾ ਡਰਾਈਵਰ ਕੱਚਾ ਹੋਈ ਆ, ਲੰਘਣ ਦੇ ਇਹਨੂੰ। ਚੱਲ ਇਧਰ ਕੀ ਦੇ ਕਰ। ਇੱਕ ਤੇ ਜਿਹੜਾ ਕੁੜੀ ਆ ਚੱਕੀ। ਕਰੋ ਦਰਸ਼ਨ।
ਆਪਾਂ ਪਹੁੰਚ ਗਏ ਗੁਰੂ ਘਰ ਬਾਬਾ ਬੁੱਢਾ ਸਾਹਿਬ ਜੀ। ਉਹ ਸਾਹਮਣੇ ਗੁਰਦੁਆਰਾ ਸਾਹਿਬ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਬਾਬਾ ਬੁੱਢਾ ਸਾਹਿਬ। ਆ ਬਈ ਮਿੱਤਰੋ, ਆਪਾਂ ਲੱਗੇ ਜੋੜੇ ਜਮਾ ਕਰਾ। ਪਤਾ ਨਹੀਂ ਕੀ ਫੀਸ ਲਾਈ। ਆਹ ਦਰਸ਼ਨ ਕਿਸੇ ਵੀ ਅਣਜਾਣ ਵਿਅਕਤੀ ਤੋਂ ਪ੍ਰਸ਼ਾਦ ਆਦਿ ਲੈ ਕੇ ਨਾ ਛਕੋ। ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ ਚ। ਓਏ ਉਹ ਇੱਕ ਹੈਗਾ ਈ, ਉਹ ਅੱਗੋਂ ਪੈਰ ਧੋਣੋਂ ਨਹੀਂ ਹਟਣ ਡਿਆ। ਮੈਂ ਕਰਨ ਦੇ ਥੋੜੇ
ਆ ਤੇ ਇਸ ਤਰ੍ਹਾਂ ਨਹੀਂ ਕਹਿਣਾ ਡਰ ਮੈਂ ਬੋਲ ਕੇ ਇਸ ਤਰ੍ਹਾਂ ਬੋਲਦਾ ਨਹੀਂ ਕੋਈ ਫਾਇਦਾ।
ਚੱਲ ਤੁਰ।
ਤੜਕੇ।
ਬਾਬਾ ਬੁੱਢਾ ਸਾਹਿਬ ਜੀ।
ਲੋ ਬਈ, ਕਰੋ ਦਰਸ਼ਨ ਬਾਬਾ ਬੁੱਢਾ ਸਾਹਿਬ ਦੇ ਬਾਬਾ ਬੁੱਢਾ ਦਾ। ਉਹ ਕਹਿੰਦਾ ਡਰੋਨ ਆਇਆ ਹੈ।
ਲੋ ਜੀ, ਹੁਣ
ਹਨਾ, ਜਿਹੜਾ ਉਦੋਂ ਆਇਆ ਸੀ, ਉਹ ਇਸ ਤਰ੍ਹਾਂ ਹੀ ਆ, ਰਮਾਨ ਦੇ ਨਾਲ, ਡੀਐਸਪੀ ਦੇ ਨਾਲ ਹੁੰਦਾ, ਕਹਿੰਦਾ ਰਮਾਨ ਦੇ ਨਾਲ ਉਹਦੇ ਨਾਲ ਆਪਣ ਇਹ ਆਪਾਂ ਇੱਕ ਵਾਰੀ ਮਿਲਣ ਵੀ ਆਏ ਨਾ ਇੱਥੇ।
ਅੰਮ੍ਰਿਤਸਰ ਹਾਲ ਗੇਟ ਜ਼ੀਰੋ
ਉਹ ਵਾਲਾ ਵੇਲਾ ਉਹਦਾ।
ਆ ਪਹੁੰਚ ਗਏ ਆਪਾਂ ਹਾਲ ਗੇਟ। ਆ ਇੱਥੇ ਵੀ ਹਾਲ ਗੇਟ ਆ ਗਏ ਹਾਂ। ਹੁਣ ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਸਮਾਪਤ। ਓਕੇ ਬਾਏ, ਆਪਣਾ ਖਿਆਲ ਰੱਖਿਓ ਅਗਲੀ ਵੀਡੀਓ ਵੇਖਣ ਲਈ।